ਕਿਆ ਸਰਕਾਰੀ ਮੁਲਾਜ਼ਮ ਜਾਂ ਕੋਈ ਵਰਦੀਧਾਰੀ ਇਲੈਕਸ਼ਨ ਦੇ ਦੌਰਾਨ ਜਾਂ ਇਲੈਕਸ਼ਨ ਪੀਰੀਅਡ ਦੇ ਦੌਰਾਨ ਕਿਸੇ ਪਾਰਟੀ ਨੂੰ ਸਪੋਰਟ ਕਰ ਸਕਦਾ ਹੈ ਤੇ ਜਾਂ ਉਹਦੇ ਬਾਰੇ ਕਿਆ ਪ੍ਰਚਾਰ ਕਰ ਸਕਦਾ ਹੈ ਕਿ ਨਹੀਂ ਕਰ ਸਕਦਾ? ਸਿਵਲ ਕੋਡ 'ਚ public servant, when he is on duty, ਮਤਲਬ ਜੌਬ 'ਚ ਹੈ, ਨੌਕਰੀ 'ਚ ਹੈ, ਰਿਟਾਇਰ ਨਹੀਂ ਹੋਇਆ, ਉਹ ਕਿਸੇ ਕਿਸਮ ਦੀ ਪੋਲੀਟੀਕਲ ਪਾਰਟੀ ਨੂੰ ਓਪਨਲੀ ਸਪੋਰਟ ਨਹੀਂ ਕਰ ਸਕਦਾ। ਪਰਸਨਲ ਉਹਦਾ ਕੁਝ ਵੀ ਓਪੀਨੀਅਨ ਹੋ ਸਕਦਾ ਹੈ, ਬਟ ਔਨ ਜੌਬ, ਨੌਕਰੀ ਦੇ ਦੌਰਾਨ ਪੀਅਨ ਤੋਂ ਲੈ ਕੇ ਪੀਐਮ ਤੱਕ, ਜਦੋਂ ਉਹ ਸਰਕਾਰੀ ਪੋਸਟ ਤੇ ਬੈਠਾ ਹੈ, ਉਹ ਕਿਸੇ ਕਿਸਮ ਦੀ ਇਲੈਕਸ਼ਨ ਕੈਂਪੇਨ ਦਾ ਭਾਗ ਨਹੀਂ ਬਣ ਸਕਦਾ, ਉਹ ਕਿਸੇ ਕਿਸਮ ਦੀ ਪ੍ਰਮੋਸ਼ਨ ਦਾ ਭਾਗ ਨਹੀਂ ਬਣ ਸਕਦਾ, ਕਿਸੇ ਕਿਸਮ ਦੀ ਟੀਵੀ ਡਿਬੇਟ ਦਾ ਭਾਗ ਉਹ ਨਹੀਂ ਬਣ ਸਕਦਾ। ਉਹ ਸਿਰਫ ਤੇ ਸਿਰਫ ਆਪਣੇ ਡਿਪਾਰਟਮੈਂਟ ਦੇ ਪ੍ਰਤੀ ਰਹੇਗਾ। ਔਰ ਇਹਦੇ 'ਚ ਫੌਜੀ ਵੀਰ ਵੀ ਆਉਂਦੇ ਨੇ, ਉਹ ਲੋਕ ਵੀ ਉਸ ਵੇਲੇ ਬਾਰਡਰਾਂ ਤੇ ਡਿਊਟੀ ਤੇ ਹੁੰਦੇ ਨੇ। ਔਰ ਜਿਹੜੇ ਲੋਕ, ਜਿਹੜੇ ਸਾਡੇ ਵੀਰ ਇਲੈਕਸ਼ਨ ਦੀ ਡਿਊਟੀ ਦੇ ਰਹੇ ਹੁੰਦੇ ਨੇ, ਉਹਦੇ ਦੌਰਾਨ ਵੀ ਉਹ ਕਿਸੇ ਪਾਰਟੀ ਨੂੰ directly, indirectly, in room, out room, public place ਤੇ ਕਿਸੇ ਐਡ ਦੁਆਰਾ ਕਿਸੇ ਨੂੰ ਵੀ ਸਪੋਰਟ ਨਹੀਂ ਕਰ ਸਕਦੇ। ਈਵਨ ਇਹ ਤੱਕ ਨਹੀਂ ਦੱਸ ਸਕਦੇ ਕਿ ਪਿਛਲੀ ਸਰਕਾਰ ਦੇ ਦੌਰਾਨ ਅਸੀਂ ਕਿਹੜੇ-ਕਿਹੜੇ ਕੰਮ ਸਰਕਾਰ ਵੱਲੋਂ ਕੀਤੇ ਨੇ। ਉਹ ਲੋਕ ਪਬਲਿਕ ਸਰਵੈਂਟ ਹੈ, ਪਬਲਿਕ ਦੇ ਨੁਮਾਇੰਦੇ ਨਹੀਂ ਹੈ, ਨਾ ਹੀ ਉਹ ਸਰਕਾਰ ਦੇ ਨੁਮਾਇੰਦੇ ਹੈ। ਉਹ ਸਰਕਾਰ ਦੁਆਰਾ ਤਨਖਾਹ ਲੈ ਕੇ ਦਿੱਤੀ ਹੋਈ ਡਿਊਟੀ ਨੂੰ ਭੁਗਤਾਉਣਗੇ। ਜੇ ਐਸਾ ਕਰਦੇ ਫੜੇ ਜਾਂਦੇ ਨੇ, ਉਹਨਾਂ ਖਿਲਾਫ ਵੀ FIR ਹੋ ਸਕਦੀ ਹੈ, ਨੌਕਰੀਓਂ ਲੱਥ ਸਕਦੇ ਨੇ। ਉਹਨਾਂ ਤੇ ਕਿਸੇ ਕਿਸਮ ਦੀ ਵੀ, ਚਾਹੇ ਡੈਫੇਮੇਸ਼ਨ ਵੱਲੋਂ, ਚਾਹੇ ਦੂਸਰੇ ਪਾਸਿਓਂ, ਉਹਨਾਂ ਤੇ ਰਿਕਵਰੀ ਕੀਤੀ ਜਾ ਸਕਦੀ ਹੈ। ਸੋ ਜਦੋਂ ਵੀ ਤੁਸੀਂ ਵਰਦੀਧਾਰੀ ਹੋ, ਜਦੋਂ ਤੁਸੀਂ ਗਵਰਨਮੈਂਟ EMPLOYEE ਹੋ, ਤੁਸੀਂ ਕਿਸੇ ਕਿਸਮ ਦਾ ਕੋਈ ਵੀ ਪ੍ਰਮੋਸ਼ਨ, ਕਿਸੇ ਕਿਸਮ ਦਾ ਕੋਈ ਵਾਧਾ, ਕਿਸੇ ਕਿਸਮ ਦਾ ਕੋਈ ਬੈਨੀਫਿਟ, ਈਵਨ ਕੋਈ ਬੈਨੀਫਿਟ ਵੀ ਨਹੀਂ ਪਹੁੰਚਾ ਸਕਦੇ। ਇਹ ਵੀ ਨਹੀਂ ਕਰ ਸਕਦੇ ਕਿ ਇੱਕੋ ਨਿਯਮ ਦੇ ਅਨੁਸਾਰ ਇੱਕ ਨੂੰ ਤੁਸੀਂ ਅਲਾਉ ਕਰੋ ਕੋਈ ਚੀਜ਼ ਤੇ ਦੂਸਰੇ ਨੂੰ ਅਲਾਉ ਨਾ ਕਰੋ। ਜਿਹੜੀਆਂ ਸਰਕਾਰੀ ਹੋਰਡਿੰਗਸ ਨੇ, ਜਿਹੜੀਆਂ ਸਰਕਾਰ ਦੇ ਅੰਡਰ ਜਾਂ ਕਾਰਪੋਰੇਸ਼ਨ ਦੇ ਅੰਡਰ ਆਉਂਦੀਆਂ ਨੇ, ਉਹਦੇ ਵਿੱਚ ਵੀ ਤੁਹਾਨੂੰ ਇਕੁਐਲਿਟੀ ਰੱਖਣੀ ਪੈਂਦੀ ਹੈ। ਜਿਹੜੀ ਪਾਰਟੀ ਜਿੰਨੇ ਖਰੀਦਦੀ ਹੈ, ਜਿਵੇਂ ਖਰੀਦਦੀ ਹੈ, ਉਹਦਾ ਵੀ ਧਿਆਨ ਰੱਖਣਾ ਪੈਂਦਾ ਹੈ। ਸੋ ਤੁਸੀਂ ਇੱਕ ਕਾਮਨ ਮੈਨ, ਇੱਕ ਕਾਮਨ ਪਰਸਨ ਦੀ ਤਰ੍ਹਾਂ, ਇੱਕ ਕਾਮਨ ਪਬਲਿਕ ਸਰਵੈਂਟ ਦੀ ਤਰ੍ਹਾਂ ਬਿਹੇਵ ਕਰਦੇ ਹੋ। ਤੁਸੀਂ ਕਿਸੇ ਕਿਸਮ ਦੀ ਜੇ ਫੇਵਰ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹੋ, ਉਹ ਆਇਡੈਂਟੀਫਾਈ ਹੋ ਜਾਂਦੀ ਹੈ, ਫਿਰ ਤੁਹਾਡੇ ਲਈ ਕਾਫੀ ਖਤਰੇ ਦੀ ਗਾਜ ਤੁਹਾਡੇ ਸਿਰ ਤੇ ਡਿੱਗ ਸਕਦੀ ਹੈ, ਜਿਹਦਾ ਤੁਹਾਨੂੰ ਮੁਆਵਜ਼ਾ ਬਹੁਤ ਮਹਿੰਗਾ ਦੇਣਾ ਪੈ ਸਕਦਾ ਹੈ। ਨੌਕਰੀ ਜਾਣਾ ਛੋਟੀ ਜਿਹੀ ਗੱਲ ਹੋਏਗੀ ਉਹਦੇ ਸਾਹਮਣੇ। sunil mallan advocate, ਚੰਡੀਗੜ੍ਹ ਤੋਂ ਤੁਹਾਡੇ ਨਾਲ ਜੀ।